ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਲੈ ਵੀ ਧੀਰਿਆ, ਤਿਆਰ ਤਾਂ ਤੂੰ ਗਿਆ ਹੋ, ਹੁਣ ਕਾਲੂ ਪੰਸਾਰੀ ਦੇ ਜਾਇਆ ਵਾਂ, ਉਹ ਵੀ ਕੰਮ ਨਵੇੜ ਹੀ ਆਵਾਂ।
ਆਹ ਦੇਖ, ਆਹ ਦੇਖ ਬਾਈ, ਆਹ ਦੇਖ ਮਲੰਗ ਸਾਲਾ, ਇਹਦੇ ਹਾਰ ਸ਼ਿੰਗਾਰ ਲੋਟ ਨਹੀਂ ਆਉਂਦੇ। ਵੇਖ ਵੇਖ ਕਿਵੇਂ ਤੀਵੀਂ ਨੂੰ ਤਿਆਰ ਹੁੰਦਾ, ਲੁੱਚਾ ਕਿਸੇ ਥਾਂ ਦਾ। ਠਰਕੀ ਨੇ ਨਾ ਜਿੰਦੀ ਖਰਾਬ ਕਰਤੀ ਆਪਣੀ।
ਉਹ ਮੈਨੂੰ ਤਾਂ ਐਂ ਲੱਗਦਾ ਇਹਨੇ ਆਪਣਾ ਕਿਹੜਾ ਵਿਆਹ ਵੂਹ ਕਰਨ ਦੇਣਾ ਤੇ ਨਾ ਇਹ ਕਰਾਵੇ ਆਪਣਾ ਵਿਆਹ, ਕਰਾ ਕੇ ਵੀ ਨਹੀਂ ਖੁਸ਼। ਇਹ ਤਾਂ ਮੈਨੂੰ ਐਂ ਲੱਗਦਾ ਵੀ ਕਿਤੇ ਆਪ ਦਾ ਹੀ ਨਾ ਦੁਬਾਰਾ ਕਰਾਉਣ ਨੂੰ ਫਿਰਦਾ ਹੋਵੇ। ਇਹ ਲੈ ਕੇ ਬਹਿ ਗਿਆ, ਆਪਣੇ ਤਾਂ ਜੜਾਂ 'ਚ ਬਹਿ ਗਿਆ ਬਾਈ।
ਇਹ ਮਲੰਗ ਦਾ ਨਾ ਪੰਸਾਰੀ ਮਾਰਨਾ ਆਪੂ, ਇਹ ਪੰਸਾਰੀਆਂ ਜਾਣੋਂ ਹਟਦਾ ਨਹੀਂ, ਤਾਂ ਹੀ ਤਾਂ ਸਾਫ ਨਹੀਂ ਹੁੰਦਾ।
ਪੰਸਾਰੀ ਦੇ ਕੀ ਤਾਂ ਭਸਮਾਂ ਖਾ ਖਾ ਹੀ ਬਸ।
ਪਾਸਮਾ ਕੀ, ਆਪਾਂ ਤਾਂ ਖਾਣ ਨੂੰ ਰੋਟੀ ਖਾਣੀ, ਮੇਰਾ ਸਾਲਾ ਬਦਾਮ ਕਾਜੂ ਮਗਜ ਇੰਨੇ ਭਰੀ ਬੈਠਾ ਅਲਮਾਰੀ, ਜਿੰਦਾ ਲਾਉਂਦਾ।
ਉਹ ਮੈਂ ਵੀ ਵੇਖਿਆ ਸੀ, ਉਹ ਪਾ ਕੇ ਉਹਦੇ 'ਚ ਸਾਰਾ ਕੁਝ ਕਾਜੂ ਕੂਜੂ ਮਗਜ ਮੁਗਜ ਬਦਾਮ ਵਗੈਰਾ ਭਸਮਾਂ ਪਾ ਕੇ ਉਹਨੂੰ ਜਿੰਦਾ ਲਾਈ ਬੈਠਾ ਹੁੰਦਾ ਇਹ।
ਹੈ ਉਹ ਜਿਹੀ ਹੈ ਤਾਂ ਠਰਕੀ ਇਹ। ਉਹ ਬਾਈ ਸੱਚ, ਉਹ ਤੇਰਾ ਜਿਹੜਾ ਤੈਨੂੰ ਰਿਸ਼ਤਾ ਹੁੰਦਾ ਸੀ, ਉਹਦਾ ਨਹੀਂ ਕੀ ਹੋਇਆ ਸੀ ਉਹਦਾ ਯਾਰ?
ਉਹ ਭਰਾਵਾ ਉਹਦਾ ਕੀ ਹੋਣਾ ਸੀ, ਉਹ ਰਿਸ਼ਤਾ ਕਰਨ ਵਾਲੇ ਮੈਨੂੰ ਵੇਖਣ ਆਏ ਵੀ ਬਾਅਦ ਚ ਵਿਚੋਲਿਆਂ ਦੇ ਘਰੇ ਜਾ ਵੜਿਆ, ਪਤੰਦਰ ਨੇ ਵਿਚੋਲਣ ਹੀ ਛੇੜਤੀ। ਇਹੋ ਜਿਹਾ ਇਹ।
ਛੇੜੀ ਨਹੀਂ ਸੀ, ਛੇੜਨੀ ਮੈਂ ਸੁਣਿਆ ਸਿੱਧਾ ਚਿੰਬੜੀ ਗਿਆ ਸੀ। ਚੱਲ ਮੇਰੀ ਗੱਲ ਸੁਣ, ਇਹ ਤੂੰ ਨਾ ਜਬਰਿਆ ਬਰੂ ਕੇ ਆਪਾਂ ਤੇ ਜ਼ਮੀਨ ਦੀ ਵਸੀਅਤ ਕਰਾ ਲਗੇ। ਵਿਚੋਲਣ ਹੋਈ ਸੀ ਮੇਰੀ ਗੱਲ, ਉਹ ਕਹਿੰਦੀ ਬਾਈ ਘੱਟ ਤੋਂ ਘੱਟ 2-2 ਕਿੱਲੇ ਦਾ ਜ਼ਮੀਨ ਦਾ ਹੋਵੇ ਤੇ 4 ਕਿੱਲੇ ਜ਼ਮੀਨ ਸਾਰੀ ਆਪਣੇ ਕੋਲ, ਆਪਾਂ ਨੂੰ 2-2 ਕਿੱਲੇ ਵੈਸੇ ਆਉਂਦੀ ਹੈ। ਅੱਜ ਬਰਿਆਲਾ, ਪਰ ਗੱਲ ਸੁਣ ਲੈ, ਕਿਤੇ ਫੇਰ ਨਾ ਮੁੱਕਰ ਜੇ ਕੇ 50 ਦੀ ਮੁੱਕਰ ਗਿਆ, ਠੀਕ ਹੈ?
ਕਰਦੇ ਆ ਗੱਲ ਕੋਈ।
ਹਾਂ, ਅੱਜ ਵਰਿਆ ਨੂੰ। ਤੇ ਮੇਰੀ ਗੱਲ ਸੁਣ, ਮੱਛੀ ਮੁੱਛੀ ਫਾਟਾ ਚੱਲ ਜਾ, ਠੀਕ ਹੈ? ਤੇ ਬੋਤਲ ਮੈਂ ਫੜਨਾ ਕਰਦੀ, ਅੱਜ ਵੇਹਣੇ ਫਿਰ ਸ਼ਾਮ ਨੂੰ, ਠੀਕ ਹੈ?
ਠੀਕ ਆ,
ਆਓ ਨਹੀਂ ਇਹ ਲੈ ਕੇ ਬਹਿ ਜੂ ਆਪਾਂ ਨੂੰ, ਇਹਨੂੰ ਬੋਲਣਾ ਅੱਜ ਕੁਛ ਚੰਗਾ, ਅੱਜ ਪਰਿਆਉਣਾ।
ਠੀਕ।
ਮੇਰੀ ਗੱਲ ਸੁਣੋ, ਸਾਡੇ ਨਾਲ ਤੂੰ ਉਹੀ ਅੱਕ ਜਾਣਾ ਹੁੰਦਾ, ਲੜੀ ਲੁੜੀ ਨਾ ਬੁੜੇ ਨਾ, ਠੀਕ ਹੈ? ਵਿਚੋਲਣ ਨੇ ਕਿਹਾ 2-2 ਕਿੱਲੇ ਵੇਲੇ ਚ ਹੋਊਗੀ ਤੁਹਾਡੇ ਕੋਲੇ, ਤੂੰ ਰਿਸ਼ਤਾ ਕਰ, 2-2 ਕਿੱਲੇ ਆਪਾਂ ਨੂੰ ਆਉਂਦੀ ਹੈ, ਠੀਕ ਹੈ? ਬੁੜੇ ਤੋਂ ਬਚਾ ਕੇ ਵਸੀਅਤ ਕਰਾ ਲਗੇ, ਮੁੜ ਕੇ ਨੀ ਦਿਵਾਲੀ ਨੂੰ ਆਪਾਂ ਤੇ ਲੜੀ ਲੁੜੀ ਨਾ ਚੰਗਾ।
ਉਹ ਯਾਰ ਮੈਂ ਕਦੋਂ ਲੜਦਾ, ਉਹ ਆਪ ਹੀ ਗੱਲ ਲੜਨ ਵਾਲੀ ਕਰਦਾ ਯਾਰ, ਮੈਨੂੰ ਉਹਦੀਆਂ ਹਰਕਤਾਂ ਤੇ ਮੁੜ ਕੇ ਗੁੱਸਾ ਆ ਜਾਂਦਾ।
ਉਹ ਲੜਨਾ ਉਹ ਆਉਂਦਾ ਤਾਂ ਮੈਨੂੰ ਵੀ ਹੁਣ ਹਰਕਤਾਂ ਮਾਰਨੀਆਂ ਪੈਣਗੀਆਂ। ਚੱਲ ਇੱਕ ਕੰਮ ਕਰ, ਆਂਡੇ ਊਂਡੇ ਪਏ ਚੰਗੇ ਬਾਅਦ ਚ ਲੈ ਜੀ ਬਣਾ ਕੇ, ਠੀਕ ਹੈ? ਤੇ ਮੱਛੀ ਦਾ ਬਣਾ ਭੁਜੀਆ ਭੁਜੀਆ ਚੱਕ, ਇਹ ਬੋਤਲ ਲੈ ਕੇ ਆਇਆ ਮੈਂ, ਆ ਚੱਲ ਗਈ, ਆ ਜਾ ਆ ਜਾ ਆ ਜਾ ਆ ਜਾ। ਹਰਕਤਾਂ ਦੇਖ, ਹਰਕਤਾਂ ਬਲੰਕ ਦੀਆਂ ਆਏ ਲੈ।
ਯਾਰ ਇਹਦੀਆਂ ਇੰਨਾ ਹਰਕਤਾਂ 'ਚ ਤਾਂ ਮੈਨੂੰ ਇਹਦੇ ਤੇ ਗੁੱਸਾ ਆਉਂਦਾ, ਫਿਰ ਤੂੰ ਮੈਨੂੰ ਕਹਿਣਾ ਬਾਈ ਤੂੰ ਬੋਲਦਾ।
ਅੱਜ ਬੋਲੀ ਨਾ ਯਾਰ, ਚੁੱਪ ਹੋ ਜਾ। ਓ ਬਾਪੂ ਕੀ ਹਾਲ ਚਾਲ ਆ?
ਹੂੰ ਹਾਂ, ਕੀ ਕਰਦੇ ਫਿਰਦੇ ਓਏ?
ਉਹ ਕੋਈ ਨਹੀਂ, ਉਹ ਅਸੀਂ ਆਖਿਆ ਅੱਜ ਆਦੇ ਬਾਪੂ ਨਾਲ ਨਾ ਯਾਰ ਮੈਂ ਕਿਸੇ ਲਾਉਣੇ ਬਾਪੂ।
ਓ ਕਿਵੇਂ ਬਾਪੂ?
ਅੱਗੇ ਤਾਂ ਮੇਰੇ ਸਾਲਿਓ ਗੱਲ ਨੂੰ ਆਉਣੇ ਹੁੰਨੇ ਆ, ਹੁਣ ਕਿੱਧਰ ਪੈਗ ਚੱਕੀ ਫਿਰਦੇ ਆ? ਬਾਪੂ ਬਾਪੂ, ਅੱਗੇ ਤਾਂ ਬੁੜਿਆ, ਹੁਣ ਬਾਪੂ।
ਉਹ ਨਹੀਂ ਨਹੀਂ ਨਹੀਂ, ਆ ਵੇ ਆ ਦਿਖਾ ਦਿਖਾ ਬਾਪੂ ਆਓ। ਉਹ ਯਾਰ ਦੇਖ ਬਾਪੂ, ਬਾਪੂ ਐ ਦੱਸ,
ਤੂੰ ਐਂ ਕਰ, ਤੇਰੀਆਂ ਲੱਤਾਂ ਕਾ ਦੱਸ ਕਿੱਥੇ ਲਾ, ਐ ਨੂੰ ਕਰ ਮੇਰੇ ਵੱਲ।
ਆ ਦਿਖਾ ਆ ਦਿਖਾ।
ਇਹ ਮੈਂ ਕੀ ਵੇਖ ਰਿਹਾ, ਚੱਕਰ ਹੈ ਕੀ ਮੇਰੇ ਸਾਲੇ ਦਾ?
ਨਹੀਂ ਬਾਪੂ, ਤੂੰ ਪੈਗ ਲਾ, ਪੈਗ ਲਾਇਆ ਨਹੀਂ ਬਾਪੂ ਯਾਰ, ਤੈਨੂੰ ਨਾ ਤੂੰ ਸਾਨੂੰ ਸਮਝਣ ਤੇ ਗਲਤੀ ਕਰ ਗਿਆ, ਲੋਕ ਤੈਨੂੰ ਉਂਗਲਾਂ ਲਾਉਂਦੇ ਆ।
ਹਾਂ, ਮੈਂ ਲਵਾਉਣਾ ਯਾਰ ਬਾਪੂ ਨੂੰ ਪੈਗ, ਤੂੰ 2 ਮਿੰਟ ਰੁਕ।
ਹਾਂ,
ਉਹ ਕੰਜਰੋ ਕੁਛ ਪਾਈ ਤਾਂ ਨਹੀਂ ਫਿਰਦੇ,
ਨਾ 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 ਬਾਪੂ, ਆ ਲਾ, ਦਿਖਾ ਦਿਖਾ ਦਿਖਾ।
ਕਿਤੇ ਬੁੜੇ ਨੂੰ ਟਪਾ ਦਿਓ।
ਉਹ ਨਹੀਂ ਨਹੀਂ ਬਾਪੂ, ਐ ਸਾਡਾ
ਲੈ ਦੇਖੀ ਬਾਪੂ, ਵੇਖੀ ਕਰ ਕਿੰਨੀ ਕੁ ਪਾਵਾਂ।
ਬਹੁਤ ਆ, ਬਹੁਤ ਆ।
ਬਾਪੂ ਤੈਨੂੰ ਲੋਕ ਭੜਕਾਉਂਦੇ ਸਾਡੇ ਵਰ ਖਿਲਾਫ। ਦੱਸ, ਤੇਰਾ ਸੀ ਖੂਨ ਆ ਯਾਰ, ਤੈਨੂੰ ਕੋਈ ਕੁਛ ਕਦੇ ਵੱਢ ਕੇ ਖਾ ਜਾਈਏ 2 ਮਿੰਟ ਚ ਅਸੀਂ। ਲੈ
ਗੱਲ ਹਜਮ ਜੀ ਨਹੀਂ ਹੋ ਰਹੀ।
ਬਾਪੂ, ਭੁਜੀਆ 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 ਬਾਪੂ, ਮੱਛੀ ਵੀ ਲੈ ਕੇ ਆਇਆ ਮੈਂ। ਹਾਂ
ਮੈਨੂੰ ਐਂ ਦੱਸੋ ਵੀ ਤੁਹਾਨੂੰ ਕੰਮ ਕੀ ਆ? ਐਵੇਂ ਤਾਂ ਤੁਸੀਂ ਆਏ ਨਹੀਂ।
ਬਾਪੂ, ਕੰਮ ਆਇਆ, ਦੇਖਿਆ ਤੂੰ ਤਾਂ ਖਾਈ ਪੀ ਬੈਠਾ ਨਾ, ਨਜ਼ਾਰੇ ਲਈ ਬੈਠਾ ਯਾਰ, ਸਾਨੂੰ ਰਿਸ਼ਤਾ ਨਹੀਂ ਹੁੰਦਾ ਤੇ ਉਹ
ਹਜੇ ਕਿੱਥੇ ਬੈਠਾ, ਕਮਾਲ ਕਰਦੇ ਯਾਰ, ਮੇਰੀ ਉਮਰ ਹੀ ਕਿਹੜੀ ਆ ਹਜੇ, ਦੱਸੋ ਯਾਰ।
ਬਾਪੂ ਅਸੀਂ 40 40 ਸਾਲ ਦੇ ਹੋ ਗਏ, ਤਰਸ ਕਰ ਲੈ ਯਾਰ।
ਲੱਤ ਛੱਡ ਓਏ ਮੇਰੀ, ਇੱਥੇ ਰੱਖ।
ਨਾ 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 ਬਾਪੂ, ਐ ਨਾ ਐ ਨਾ ਨਾ ਐ ਨਾ ਕਰ, ਐ ਨਾ ਕਰ ਯਾਰ, ਸਾਡਾ ਪਿਓ ਆ ਯਾਰ, ਦੇਖਣਾ ਜੇ ਅਸੀਂ ਐ ਮਰ ਗਏ ਤੈਨੂੰ ਚੰਗੇ ਲੱਗਾਂਗੇ ਯਾਰ? ਤੁਹਾਡੀ ਇੱਥੇ ਕਬਰ ਬਣ ਜੂਗੀ। ਸੋਚ ਲੈ ਯਾਰ, ਜੇ ਤੂੰ ਪੈਲੀ ਨਾ ਕਰਵਾ ਦੇ ਯਾਰ, ਸੌ ਰਿਸ਼ਤਾ ਹੋ ਜੂ।
ਬਾਪੂ ਨੇ ਇੱਕ ਪੈਗ ਹੋਰ ਲਵਾ ਯਾਰ,
ਹਾਂ, ਲਵਾ ਲਓ।
ਮੋਟਾ ਜਿਹਾ ਪਾ, ਮੈਨੂੰ ਤੁਹਾਡੀਆਂ ਗੱਲਾਂ ਤੇ ਯਕੀਨ ਨਹੀਂ ਆ ਰਿਹਾ ਜੀ।
ਇੱਕ ਲਾ ਹੋਰ।
ਨਹੀਂ ਨਹੀਂ ਬਾਪੂ, ਫਿਰ ਨਾ ਯਾਰ ਦੇਖ, ਅਸੀਂ ਤੇਰੇ ਪੁੱਤ ਆ, ਲੋਕ ਸਾਨੂੰ ਝੇਡਾਂ ਕਰਦੇ ਆ ਵੀ ਯਾਰ ਰਿਸ਼ਤਾ ਨਹੀਂ ਹੋ ਰਿਹਾ, ਦੇਖ ਯਾਰ ਹਨਾ।
ਖੜ ਖੜ, ਉਹ ਦੇਖ ਹੁਣ ਤੈਨੂੰ ਸਮਝਾਈ ਜਾਂਦਾ, ਤੂੰ ਉਹਦੀਆਂ ਗੱਲਾਂ ਤੇ ਗੌਰ ਕਰ।
ਗੌਰ ਕਰਦਾ, ਮੈਨੂੰ ਪੈਗ ਖਿੱਚ।
ਉਹ ਤੂੰ ਖੜ, ਮੈਂ ਤੈਨੂੰ ਬਣਾ ਕੇ ਦਿੰਦਾ ਪੈਗ। ਤੂੰ ਇਹਨਾਂ ਨੇ
ਹਾਂ, ਥੋੜਾ ਪਾਣੀ ਵੱਧ ਪਾ ਦੀ ਪਾਣੀ।
ਇਹਨੂੰ ਮੇਰੇ ਸਾਲੇ ਨੂੰ ਨਾ ਦਾਰੂ ਹੀ ਹੋਰ ਪਾ ਦੇ।
ਹਾਂ ਹਾਂ ਬਾਪੂ, ਮੈਂ ਜੇ ਸਾਡੇ ਨਾਲ ਵਸੀਅਤ ਜੀ ਕਰਾ ਦੇ ਤੇ ਅਸੀਂ ਫਿਰ
ਅੱਛਾ ਠੀਕ ਆ।
ਆ ਲੈ,
ਦਿਖਾ ਦਈਏ ਕਿਸੇ ਨੂੰ ਵੀ ਬਾਪੂ ਸਾਡੇ ਨਾਲ ਵਸੀਅਤ ਕਰਾਤੀ ਤੇ।
ਪਾਣੀ ਨਹੀਂ ਪਾਇਆ ਸੀ
ਪਾਇਆ ਸੀ। ਆ ਤੂੰ ਪੁੱਜ ਗਿਆ, ਲੈ ਪੁੱਜ ਗਿਆ,
ਲੈ ਸਾਡਾ ਬਾਪੂ ਆ ਯਾਰ, ਦੇਖ ਤੇਰੀ ਖਾਤਰ ਮੈਂ ਤਾਂ ਹੱਥ ਹੀ ਲਾਉਣਾ ਸ਼ਰਾਬ ਨੂੰ ਤੇਰੀ ਖਾਤਰ ਆ ਦੇਖ ਸਪੈਸ਼ਲ ਲੈ ਕੇ ਆਇਆ ਬੋਤਲ।
ਕਾਸ਼। ਦੇਖੋ ਵੀ ਪੁੱਤਰੋ, ਮੇਰੇ ਕੋਲ 4 ਕਿੱਲੇ ਜ਼ਮੀਨ ਦੇ ਆ, ਮੈਂ ਤਾਂ ਆਪ ਇੱਕ ਊਰਾ ਨਹੀਂ ਰੱਖਣੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਤੜਕੇ ਪਟਵਾਰੀ ਕਾਨੂੰਗੋ ਕੋਲੇ ਜਾ ਕੇ ਦੋ ਤੇਰੇ ਨਾਲ, ਦੋ ਹੀ ਤੇਰੇ ਨਾਲ ਕਰਾ ਦੇਣਾ। ਹੋਰ ਦੱਸ, ਪੈਗ ਪਾ ਏ। ਪਿੰਡ ਦੇ ਆਂਦੇ ਨਾ ਤੁਹਾਡਾ ਰਿਸ਼ਤਾ ਨਹੀਂ ਹੁੰਦਾ। ਸੁਣੀ ਚੱਲ, ਮੈਂ ਕਰਾਉਂ। ਹੋਰ ਦੱਸ।
ਕਿਉਂ, ਤੈਨੂੰ ਕਿਹਾ ਸੀ ਨਾ ਵੀ ਉਹੀ ਲੋਕ ਉਂਗਲਾਂ ਲਾਉਂਦੇ ਆ।
ਪੈਗ ਲਾ ਪਹਿਲਾਂ।
ਬਾਪੂ ਮੇਰਾ ਪਤਾ ਕਿੱਡਾ ਹੀਰਾ ਬੰਦਾ, ਹੀਰਾ। ਬਾਪੂ ਹੁਣ ਜਵਾਨ ਤੇ ਪੱਕਾ ਨਹੀਂ ਫਿਰ।
ਪੱਕਾ ਐਕਟਰ ਦਾ।
ਆ ਜਾ, ਆ ਜਾ। ਚੱਲ ਠੀਕ ਆ ਬਾਪੂ, ਤੜਕੇ ਫਿਰ ਪੱਕਾ ਚੱਲਾਂਗੇ।
ਬੇਫਿਕਰ ਹੋ ਕੇ ਹਾਂ, ਮੈਂ ਤੁਹਾਨੂੰ ਕਹਿ ਦਿੰਦਾ ਬਸ।
ਓਏ ਹੁਣ ਤਾਂ ਨਹੀਂ ਮੁੱਕਰਦਾ।
ਤੂੰ ਆਖੀ ਜਾਂਦਾ ਮੁੱਕਰਦਾ ਨਹੀਂ, ਇਹ ਐ ਨਹੀਂ ਕਰਦਾ। ਮੈਨੂੰ ਇਹ ਬੰਦੇ ਤੇ ਯਕੀਨ ਹੈ ਨਹੀਂ, ਇਹਦਾ ਪਤਾ ਨਹੀਂ ਤੜਕੇ ਨੂੰ ਕੀ ਕਹਿ ਦੇਣਾ।
ਚੱਲ ਕੋਈ ਨਹੀਂ, ਤੜਕੇ ਫਿਰ ਵੇਖਾਂਗੇ। ਮੈਨੂੰ ਲੱਗਦਾ ਵੀ ਸੋ ਸਾਰਾ ਕਰਵਾ ਦੇ।
ਮੈਨੂੰ ਨਹੀਂ ਲੱਗਦਾ, ਮੈਨੂੰ ਇਹ ਤੇ ਯਕੀਨ ਹੈ ਨਹੀਂ।
ਓਏ ਆ ਜਾ, ਆ ਜਾ। ਉਹ ਸੌਣ ਨਾਲ ਵੀ ਲੜ ਪੂਗਾ, ਆ ਜਾ।
ਭਾਬੀ ਘਰੇ ਹੀ ਆ?
ਭਾਬੀ ਜੀ।
ਹਾਂ ਹਾਂ, ਘਰੇ ਹੀ ਆ, ਆਓ ਵੇ ਛੜਿਓ, ਕਿਵੇਂ ਆਏ ਤੁਸੀਂ ਅੱਜ?
ਉਹ ਭਾਬੀਏ, ਉਹ ਪੈਰੀ ਪੈਣਾ। ਉਹ ਤੂੰ ਛੜੇ ਨਾ ਕਿਹਾ ਕਰ, ਕੁੱਤੇ ਕਹਿ ਲਾ, ਕਮੀਨੇ ਕਹਿ ਲਾ, ਚਾਰ ਡਾਂਗਾ ਮਾਰ ਲਾ, ਥੱਪੜ ਮਾਰ ਲਾ।
ਭਾਬੀ ਪੈਰੀ ਪੈਣਾ। ਹੋਰ ਸਾਨੂੰ ਜੋ ਮਰਜ਼ੀ ਕਹਿ ਲਾ, ਪਰ ਆਹ ਛੜੇ ਨਾ ਕਿਹਾ ਕਰ।
ਭਾਬੀਏ, ਛੜੇ ਵਾਲਾ ਕੰਮ ਨਾ ਜਮੇ ਰੌਂਗ ਹੋ ਜਾਂਦਾ ਸਾਨੂੰ ਨਾ। ਆਹ ਜਦੋਂ ਛੜਾ ਅੱਖ ਨਾ ਸੌਂ ਲੱਗੇ, ਮੇਰੇ ਤੋਂ ਚੀਜ਼ ਜੀ ਨਿਕਲ ਗਈ।
ਵੇ ਬਾਹਲੇ ਕਹਾਵਤਾਂ ਨਾ ਪਾਵੋ, ਤੁਸੀਂ ਸਿੱਧੀ ਸਿੱਧੀ ਗੱਲ ਦੱਸੋ ਮੈਨੂੰ, ਕਿਵੇਂ ਆਏ ਆ?
ਅਸੀਂ ਤਾਂ ਭਾਬੀ
ਤੈਨੂੰ ਆਈ ਕਹਿੰਦਾ ਸੀ ਵੀ ਰਿਸ਼ਤਾ ਜਿਹਾ ਕਰਾ ਦਿੰਦੀ ਹਨਾ, ਵੇਖ ਲਾ ਹੁਣ ਚਿੱਟੇ ਜੇ ਹੋਣ ਲੱਗ ਗਏ। ਮਿਹਨਤੀ ਆ ਭਾਬੀ ਤੇਰੇ ਅੱਗੇ, ਐ ਨਾ ਕਰ ਤੂੰ।
ਚੱਲ ਮੈਨੂੰ ਐਂ ਦੱਸੋ, ਤੁਹਾਡੇ ਦੋਵਾਂ ਚੋਂ ਵੱਡਾ ਕਿਹੜਾ?
ਮੈਂ ਵੱਡਾ ਹਾਂ। ਉਹ ਇਹਨੂੰ ਮੈਂ ਵੱਡਾ ਭਾਬੀ ਇਹਨੂੰ।
ਉਹ ਮੈਂ ਵੱਡਾ ਭਾਬੀ, ਚੋ ਝੂਠ ਬੋਲਦਾ, ਮੈਂ ਵੱਡਾ।
ਉਹ ਨਹੀਂ ਨਹੀਂ ਭਾਬੀ, ਮੈਂ
ਆਹ ਦੇਖ ਕੱਦ ਦੇਖ ਕਿੱਡਾ, ਮੈਂ ਵੱਡਾ, ਪਕਾਈ ਕਰਦਾ।
ਕੱਦ ਨਾਲ ਥੋੜੀ ਕੋਈ ਵੱਡਾ ਹੁੰਦਾ। ਭਾਬੀ ਨੇ ਉਮਰ ਪੁੱਛੀ ਆ।
ਵੇ ਮੈਂ ਤਾਂ ਤੁਹਾਨੂੰ ਇਹ ਗੱਲ ਕਹਿ ਰਹੀ ਆ, ਜਿਹੜਾ ਛੋਟਾ ਮੈਂ ਤਾਂ ਉਹਨੂੰ ਰਿਸ਼ਤਾ ਕਰਵਾਉਂਗੀ।
ਮੈਂ ਛੋਟਾ ਭਾਬੀ।
ਮੈਂ ਨਹੀਂ ਨਹੀਂ ਭਾਬੀ, ਇਹ ਆਪ ਆਂਦਾ ਸੀ ਵੱਡਾ, ਮੈਂ ਛੋਟਾ।
ਭਾਬੀ ਗੱਲ ਸੁਣ, ਸਹੁੰ ਲੱਗੇ, ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਛੋਟਾ, ਭਾਵੇਂ ਆਧਾਰ ਕਾਰਡ ਵੇਖ ਲਈ।
ਯਾਰ ਵਿੱਚ ਆਧਾਰ ਕਾਰਡ ਕਿੱਧਰ ਆ ਗਿਆ?
ਉਹ ਆ ਗਿਆ ਯਾਰ, ਤੂੰ ਚੁੱਪ ਜਾ ਓਏ।
ਚੱਲ ਛੱਡ ਪਰੇ ਇਹ ਗੱਲਾਂ, ਘੱਟੋ ਘੱਟ 2-2 ਕਿੱਲੇ ਜ਼ਮੀਨ ਤਾਂ ਆਉਂਦੀ ਹੋਵੇ।
ਹੂੰ। ਤੇ ਭਾਬੀ ਦੋ ਦੋ ਕਿੱਲੇ ਤਾਂ ਸਾਡੇ ਕੋਲ ਹੈਗੀ ਐ, 2 ਕਿੱਲੇ ਇਹਦੇ ਕੋਲ ਐ, 2 ਕਿੱਲੇ ਮੇਰੇ ਕੋਲ ਐ।
ਵੇ ਕਿਉਂ ਝੂਠ ਬੋਲੀ ਜਾਂਦਾ? ਸਾਰੀ ਉਹ ਜ਼ਮੀਨ ਤਾਂ ਤੁਹਾਡੇ ਬੁੜੇ ਦੇ ਨਾਂ ਤੇ ਆ।
ਤੇ ਸਾਡੇ ਪਿਓ ਨੇ ਭਾਬੀ ਸਾਨੂੰ ਹੀ ਦੇਣੀ ਆ ਜ਼ਮੀਨ, ਹੋਰ ਉਹ ਕਿੱਥੇ ਲੈ ਜੂ?
ਨਹੀਂ ਭਾਈ, ਕੁੜੀ ਵਾਲਿਆਂ ਨੂੰ ਮੈਂ ਦਿਖਾਉਂਗੀ ਨਾ ਕੋਈ ਤਾਂ ਵੀ ਮੁੰਡੇ ਦੇ ਨਾਂ ਤੇ 2-2.5 ਕਿੱਲੇ ਜ਼ਮੀਨ ਤਾਂ ਹੋਵੇ।
ਭਾਬੀ ਇੱਕ ਗੱਲ ਦੱਸ ਵੀ ਜੇ 2 ਕਿੱਲੇ ਪੈਲੀ ਨਾ ਹੋਈ ਫਿਰ ਰਿਸ਼ਤਾ ਕਰਾ ਦੇਗੀ?
ਹੂੰ, ਹਾਂ।
ਪੱਕਾ ਮੁੱਕਰੀ ਨਾ ਫਿਰ।
ਨਹੀਂ ਮੁੱਕਰਦੀ।
ਇੱਕ ਛਾੜੇ ਛੋੜੇ ਨਾ ਕਿਹਾ ਕਰ। ਆ ਚੱਲ, ਮੇਰੇ ਦਿਮਾਗ 'ਚ ਪਲੈਨਿੰਗ ਹੈਗੀ ਆ। ਚੰਗਾ ਭਾਬੀ, ਜਿਉਂਦੀ ਵਾਸਦੀ ਰਹਿ।
ਚੰਗਾ।
ਆ ਜਾ, ਮੈਨੂੰ ਲੱਗਦਾ ਬਣ ਗਿਆ ਕੰਮ।
ਬਾਬਰ ਮੇਰਾ ਕੈਂਸਲ ਹੋਣਾ।
ਉਹ ਦੋ ਦੋ ਕਿੱਲੇ ਕਹਤੀ ਕਰਮ ਸਾਲਾ ਦੋਨਾਂ ਦਾ ਹੋ ਜੂ, ਆ ਜਾ ਭੱਜਿਆ।
ਉਹ ਭਾਬੀਆਂ ਦੀ ਛੋਟੇ ਨੂੰ ਕਰਾਉਂ।
ਉਹ ਪਿਓ ਵਰਗਾ ਸਾਲਿਆ, ਊਂ ਨਾ ਮਕਰਾ ਦੀ ਤੁਰ ਪਾਂਗਾ ਮਲੰਗ। ਓਏ ਸਿੱਧੇ ਤੁਰੇ ਜਾਂਦੇ ਆ, ਬੁੜੀ ਉੱਠੀ ਕਿ ਨਹੀਂ ਉੱਠੀ ਆਪਣੀ?
ਨਾ ਯਾਰ, ਮੈਂ ਤਾਂ ਤੜਕੇ ਦੀ ਉੱਠੀ ਨਹੀਂ ਵੇਖੀ ਬੇਬੇ ਤਾਂ।
ਸਿੱਧਾ ਨਾ ਵੜ ਜੀ ਜਾ ਕੇ ਆਪਣੇ ਨਾਲ ਮਲੰਗ ਹੀ ਆ। ਖੜ ਜਾ, ਪਹਿਲਾਂ ਦੇਖ ਲੈਂਦੇ।
ਐ ਕਰ ਵੇਖ ਵੂਖ ਲੈ ਫਿਰ।
ਆਹੋ ਖੜ ਜਾ, ਚੱਲ ਆ ਜਾ ਓਏ, ਸਹੀ ਪਿਆ ਮਲੰਗ। ਖੜ ਜਾ, ਖੜ ਜਾ, ਆ ਫੜੀ, ਆ ਫੜੀ, ਆ ਫੜੀ। ਆਹ ਦੇਖੋ ਓਏ, ਆਹ ਦੇ ਮੇਰਾ ਸਾਲਾ ਭਸਮਾ ਖਾਂਦਾ ਇਹ।
ਇਹ ਤਾਂ ਸਮਾਨ ਹੀ ਬੜਾ ਰਲਾਈ ਬੈਠਾ ਓਏ।
ਇਹ ਤਾਂ ਹੀ ਜਾਂਦਾ ਪੰਸਾਰੀ ਦੇ ਮਾਰਨ ਵਾਲਾ ਇਹ। ਹੁਣ ਨਾ ਬੋਲੀ ਪਿਆ। ਚੰਗਾ ਬਾਪੂ।
ਓ ਬਾਪੂ,
ਬਾਪੂ।
ਓਏ ਬਾਰ ਬੂਰ ਖੜਕਾ ਕੇ ਆਇਆ ਕਰੋ, ਸਿੱਧਾ ਹੀ ਤੁਰੇ ਫਿਰਦੇ ਅੰਦਰ ਦੱਸ।
ਉਹ ਨਹੀਂ ਨਹੀਂ ਬਾਪੂ, ਖੜਕਾ ਕੇ ਆਏ, ਉੱਧਰ ਨੀਂਦ ਚ ਵਾਲੀ ਸੀ।
ਅਸੀਂ ਤਾਂ ਚਾਹ ਲੈ ਕੇ ਆਈ ਤੇਰੇ ਵਾਸਤੇ।
ਹਾਂ, ਰੱਖ ਦਿਓ ਇੱਥੇ।
ਨਹੀਂ ਰਾਤ ਦੇ ਨਹੀਂ ਬਾਪੂ, ਉਹ ਗੱਲ ਕਰਨੀ ਸੀ ਰਾਤ ਵਾਲੀ, ਮਾੜਾ ਇੱਧਰ ਨੂੰ ਹੋ ਜਾ ਉਹ ਯਾਰ।
ਇਹੋ ਜੀ ਕਿਹੜੀ ਤੜਕੇ ਤੜਕੇ ਤੁਸੀਂ ਗੱਲ ਕਰਨੀ ਆ?
ਚਲ ਕੋਈ ਨੀ ਬਾਪੂ, ਮੈਂ ਐਂ ਕਹਿੰਦਾ ਸੀ ਉਹ ਜਿਹੜੀ ਰਾਤ ਵਸੀਅਤ ਵਾਲੀ ਗੱਲ ਹੋਈ ਸੀ ਆਪਣੀ, ਵੀ ਤੂੰ ਕਹੇ, ਹਾਂ ਤੂੰ ਕਹੇ ਵਸੀਅਤ ਕਰਾ ਦੂੰ ਮੈਂ 2-2 ਕਿੱਲੇ ਦੋਨਾਂ ਨਾਲ।
ਰਾਤ ਤੋਂ ਆਖਿਆ ਤਾਂ ਸੀਗਾ ਬਾਪੂ ਸਾਨੂੰ ਯਾਰ,
ਰਾਤ ਕਿਹੜੀ ਗੱਲ ਹੋਈ ਆ ਵਸੀਤ ਵਾਲੀ?
ਹੋਈ ਐ, ਤੂੰ ਕਹੇ 2 ਕਿੱਲੇ ਇਹਦੇ ਨਾਲ, 2 ਕਿੱਲੇ ਮੇਰੇ ਨਾਲ, ਤੂੰ ਰਾਤ ਸਹੁੰ ਪਾਈ ਆ, ਮੁੱਕਰ ਨਾ ਹੁਣ।
ਨਾ ਜੇ ਤੁਹਾਨੂੰ ਪੈਲੀ ਦੇਤੀ ਮੈਂ ਤੇ ਮੇਰੇ ਪੱਲੇ ਕੀ ਟੱਟੂ ਆ? ਮੇਰਾ ਜਵਾਨੀ ਵਰਗਾ ਬੁਢਾਪਾ ਰੋਲੋਗੇ ਤੁਸੀਂ। ਰਹਿਣਾ ਰਹੋ ਇਸ ਘਰੇ, ਤੋਰੀ ਹੋ ਜਾਓ, ਨਹੀਂ ਇੱਥੋਂ ਮੈਂ ਮੰਜਾ ਥਾਂ ਨਹੀਂ ਦਿੰਦਾ ਤੁਹਾਨੂੰ।
ਬੇ ਕਿਉਂ ਤੜਕੋ ਤੜਕੇ ਦਿਮਾਗ ਖਰਾਬ ਕੀਤਾ?
ਬੇਬੇ ਤੈਨੂੰ ਦਿਮਾਗ ਲੱਗਦਾ ਸਾਡੀ ਜ਼ਿੰਦਗੀ ਖਰਾਬ ਕਰੀ ਜਾਂਦਾ ਇਹ।
ਕੀ ਹੋ ਗਿਆ?
ਇਹਨੇ ਤਾਂ ਜਮਾ ਸਿਰੇ ਹੀ ਲਾਤਾ ਕੰਮ।
ਰਾਤ ਸਾਡੇ ਨਾਲ ਇਹਨੇ ਜਵਾਨ ਕਰੀ, ਕਹਿੰਦਾ ਮੈਂ ਤੁਹਾਡੇ ਨਾਲ ਜ਼ਮੀਨ ਕਰਾ ਦੂੰ 2-2 ਕਿੱਲੇ, ਤੇ
ਹਾਂ।
ਉਹ ਐਵੇਂ ਮਾਰੀ ਜਾਂਦੇ ਆ ਦਾਰੂ 'ਚ ਪਤਾ ਨਹੀਂ ਕੀ ਪਾਪੂ ਕੇ ਲਈ ਫਿਰ, ਮੈਂ ਕਿਹਾ ਹੀ ਨਹੀਂ ਇਹਨਾਂ ਨੂੰ।
ਹੁਣ ਮੁੱਕਰਦਾ। ਅਸੀਂ ਨੀ ਕੋਈ ਪਾਇਆ ਪੂਆ।
ਬਾਪੂ ਕਿਹਾ ਯਾਰ ਤੂੰ
ਤੂੰ ਪੈ ਜਾ ਸਿੱਧੀ ਹੋ ਕੇ ਇੱਥੇ।
ਨਹੀਂ ਕਰਵਾ ਦੋ ਤੁਸੀਂ 2 ਕਿੱਲੇ ਨਾ, ਫਿਰ ਕੀ ਆ?
ਬਾਲਾ ਕਹਿੰਦੇ ਆ ਤਾਂ ਮੇਰੀ ਗੱਲ ਸੁਣ ਲਓ, 2 ਕਿੱਲੇ ਲਵਾ ਦੇਣਾ ਤੁਹਾਡੇ ਨਾਲ, ਕਿੱਲਾ ਕਿੱਲਾ। ਜੇ ਉਹਦੇ 'ਚ ਵੀ ਨਹੀਂ ਖੁਸ਼, ਆਪਦਾ ਝੋਲੇ 'ਚ ਪਾਓ ਸਮਾਨ, ਤਿੱਤਰ ਹੋ ਜਾਵੇ ਇੱਥੋਂ।
ਦੇਖ ਬਾਪੂ ਮੇਰੀ ਗੱਲ ਸੁਣ, ਤੈਨੂੰ ਸਾਰਾ ਕੁਝ ਬੈਠੇ ਨੂੰ ਸਾਰਾ ਕੁਝ ਮਿਲਦਾ, ਪੱਕੀਆਂ ਪਕਾਈਆਂ, ਚਾਹ ਪਾਣੀ, ਰੋਟੀ ਟੁੱਕ ਸਭ ਮਿਲਦਾ, ਤੇ ਫਿਰ ਤੈਨੂੰ ਇਤਰਾਜ਼ ਵੀ ਕੀ ਆ ਸਾਡੇ ਤੇ?
ਮੈਨੂੰ ਨਹੀਂ ਮਿਲਦਾ, ਮੇਰੀ ਪੈਲੀ ਨੂੰ ਮਿਲਦਾ। ਜੇ ਮੇਰੇ ਕੋਲ ਪੈਲੀ ਨਾ ਹੁੰਦੀ, ਤੁਸੀਂ ਤਾਂ ਡਾਂਗਾ ਮਾਰਦੇ ਮੇਰੇ।
ਉਹ ਮੰਨ ਜਾ ਓਏ,
ਆ ਯਾਰ ਮੈਂ ਤੈਨੂੰ ਕਿਹਾ ਸੀ ਨਾ ਨਹੀਂ ਕਿਸੇ ਦੀ ਮੰਨਣੀ।
ਤੂੰ ਸੁਧਰ ਜਾ, ਐ ਨਾ ਕਰ।
ਐਂ ਕਿਵੇਂ ਸੁਧਰ ਜਾ ਯਾਰ, ਕਮਾਲ ਕਰੀ ਜਾਂਦੇ ਤੁਸੀਂ।
ਮੈਂ ਤੈਨੂੰ ਰਾਤ ਕਿਹਾ ਸੀ ਮੈਨੂੰ ਇਹ ਤੇ ਜਮਾ ਯਕੀਨ ਨਹੀਂ ਹੈ ਹੀ ਇਹੋ ਜਿਹਾ।
ਤੁਹਾਡੇ ਲੱਛਣ ਹੀ ਨਹੀਂ ਹੈਗੇ ਵਿਆਹ ਵਾਲੇ।
ਆ ਜਾ ਯਾਰ, ਵੇਖੀ ਜਾਓ ਆਪਣੇ ਨਾਲ ਜੋ ਹੋਊਗੀ, ਇਹਨੂੰ ਲਾ ਲੈਣ ਦੇ ਚਾਹ।
ਮਲੰਗਾ ਕੋਈ ਨਹੀਂ ਫਿਰ।
ਕਿਹਦੇ ਜੰਮੇ ਕੀ ਆਟੂ ਦੇ ਜੰਮੇ ਆ ਤੂੰ?
ਮੇਰੀ ਗੱਲ ਸੁਣੋ, ਆਪਣੇ ਕੋਲ ਕੀ ਆ? ਇਹੀ ਦੋ ਨਿਆਣੇ ਆ, ਫਿਰ ਕੀ ਹੋ ਗਿਆ? ਆਪਾਂ ਤਾਂ ਰੋਟੀ ਖਾਣੀ ਆ। ਪੈਲੀ ਲਵਾ ਦੇ ਉਹਨਾਂ ਦੇ ਨਾਂ, ਕੀ ਕਰਨਾ ਦੱਸ?
ਉਹ ਠੇਡੇ ਵੱਜਣਗੇ ਤੇਰੇ ਨਾਲੇ ਮੇਰੇ ਜੇ ਪੈਲੀ ਨਾਲ ਲਵਾਤੀ, ਨਾਲੇ ਫਿਰ ਮੇਰੀ ਠੁੱਕ 'ਚ ਫਰਕ ਪੈਂਦਾ।
ਉਹ
ਪੈ ਜਾ ਆਦਾ ਚੁੱਪ ਕਰਕੇ। ਪੈਲੀ ਲਵਾ ਦੇ, ਪੈਲੀ ਲਵਾ ਦੇ।
ਪੈਂਦਾ ਦੀ ਠੁੱਕ ਚ ਫਰਕ।
ਅੱਜ ਮੈਨੂੰ ਵੀ ਬਾਪੂ ਤੇ ਬਾਹਲਾ ਗੁੱਸਾ, ਬੇਬੇ ਨੂੰ ਲੰਘ ਜਾਣ ਦੇ, ਫੇਰ ਦਿੰਦੇ ਮੱਥੇ ਇਹਨਾਂ ਨੂੰ।
ਮੇਰੀ ਗੱਲ ਸੁਣ, ਤੂੰ ਮੈਨੂੰ ਕਹਿ ਤਾਂ ਦਿੰਦਾ ਨਾ ਤੂੰ ਬਾਪੂ ਨਾਲ ਲੜਦਾ, ਮੈਨੂੰ ਇਹਦੀਆਂ ਇਹਨਾਂ ਗੱਲਾਂ ਦਾ ਹੀ ਗੁੱਸਾ ਆਉਂਦਾ।
ਹੋਰ ਜਾ 40-40 ਸਾਲ ਦੇ ਹੋ ਗਏ ਭਰਾਵਾ।
ਦੇਖ ਅੱਜ ਤੈਨੂੰ ਨਾ ਐਦੂ ਪਹਿਲਾਂ ਤਾਂ ਨੀ ਮੈਂ ਇਹਨੂੰ ਕਦੇ ਕੁਛ ਕਿਹਾ ਸੀ, ਅੱਜ ਇਹਨੂੰ ਮੈਂ ਬਣਾਉਣਾ ਬੰਦਾ।
ਮੈਂ ਤਾਂ ਆਪ ਬਾਈ, ਮੈਨੂੰ ਬਹੁਤ ਗੁੱਸਾ ਆਇਆ ਤੇ ਚੁੱਪ ਜਾ, ਬੇਬੇ ਨੂੰ ਪਤਾ ਲੱਗ ਜਾਏਗਾ ਅੱਜ ਨੂੰ ਦਿੰਦੇ ਤੱਕ। ਬੁੜੇ ਵਾਲੇ ਹੋ ਗਏ, ਮਲੰਗ ਨੂੰ ਤਰਸ ਹੀ ਨਹੀਂ।
ਹੋਰ
ਇਹਨੂੰ ਪਾਉਣਿਆ ਭਾਸਮਾਂ ਚ।
ਕੋਈ ਕਰ।
ਓ ਓ ਕਿਹੜਾ ਓਏ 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 ਉਹ ਕਿਹੜਾ? ਓਏ ਓਏ ਮਾਰ ਮਾਰ।
ਕਿਹੜਾ ਸੀ ਓਏ? ਸੁਪਨੇ 'ਚ ਕੁੱਟਿਆ ਹੁੰਦਾ ਤਾਂ ਸਾਫਾ ਨਹੀਂ ਲੈਣੇ, ਸੱਚੀ ਕੁੱਟ ਗਿਆ ਏ। ਉਹ ਸੁਣਦੀ ਆ?
ਵੇ ਕੀ ਹੋ ਗਿਆ? ਵੇ ਕੀ ਹੋ ਗਿਆ? ਕੀ ਹੋ ਗਿਆ?
ਓ ਯਾਰ, ਕੰਬਲ ਕੁੱਟ ਹੁੰਦੀ ਤਾਂ ਵੇਖੀ ਆ, ਬੈੱਡ ਕੁੱਟ ਹੀ ਕਰ ਗਿਆ ਮੇਰੀ। ਕੌਣ ਸੀ ਭਲਾ ਦੀ ਇਹ?
ਵੇ ਮੈਨੂੰ ਕੀ ਪਤਾ, ਮੈਂ ਤੇਰਾ ਰੌਲਾ ਸੁਣ ਕੇ ਆਈ ਆ।
ਹੋਵੇ ਨਾ ਤਾਂ ਹੋਵੇ, ਤੇਰੀ ਗੰਦੀ ਔਲਾਦ ਹੋਊ।
ਵੇ ਕਿਉਂ ਐਵੇਂ 24 ਘੰਟੇ ਮੇਰੇ ਪੁੱਤਾਂ ਨੂੰ ਲੱਗਿਆ ਰਹਿਣਾ ਹੈ? ਜੀਭ ਤੇ ਰੱਖ ਦਾਂਗਾ।
ਤੇ ਹੋਰ ਮੈਂ ਕੀ ਕਰਾਂ? ਪੈਲੀ ਦੀ ਖਾਤਰ ਕੁੱਟਣ ਨੂੰ ਫਿਰਦੇ ਸੀ, ਉਹਨਾਂ ਨੇ ਕੁੱਟਿਆ ਹੋਣਾ ਮੈਨੂੰ।
ਵੇ ਮੇਰੀ ਗੱਲ ਸੁਣ, ਤੂੰ ਪੈਲੀ ਤੋਂ ਕੀ ਕਰਾਉਣਾ? ਪੈਲੀ ਉਹਨਾਂ ਦੇ ਨਾਂ ਲਵਾ ਦੇ। ਤੇ ਹੁਣ ਆਪਾਂ ਨੂੰ ਕੀ ਲੋੜ ਹੈਗੀ ਬੁੱਢੀ ਉਮਰੇ?
ਮੈਂ ਤਾਂ ਤੂੰ ਬਾਹਲਾ ਕਹਿੰਨੀ ਐ, 2 ਕਿੱਲੇ ਲਵਾ ਦਿੰਨਾ, ਅੱਜ ਹੀ ਲਵਾ ਦਿੰਨਾ ਉਹਨਾਂ ਦੇ ਨਾਮ। ਇਹ ਦੂਪ ਤੇ ਉਰਾ ਨਹੀਂ ਲਵਾਉਣਾ, ਕੁਛ ਮਰਜ਼ੀ ਹੋ ਜੇ। ਨਹੀਂ ਨਾ।
ਤੇ ਤੂੰ ਕੀ ਕਰਨੀ ਕੀ ਹੈ ਪੈਲੀ, ਪਹਿਲਾਂ ਮੈਨੂੰ ਐ ਦੱਸ।
ਤੇ ਪੈਲੀ ਮੈਂ ਰੱਖਣੀ ਐ, ਪੈਲੀ ਬਿਨਾ ਮੇਰੀ ਕੀ ਭੁਗਤ ਐ? ਆਏ ਜਵਾਨੀ 'ਚ ਮੈਂ ਨਾ, ਜਵਾਨੀ ਮੇਰੇ ਤੇ ਕਿਉਂ ਐ? ਪੈਲੀ ਕਰਕੇ ਐ। ਇਹ ਬਣੇ ਫਿਰਦੇ ਨਾ ਬਦਮਾਸ਼, ਮੈਂ ਵੀ ਬਹੁਤ ਬਦਮਾਸ਼ੀ ਕੀਤੀ, ਇਹਨਾਂ ਨੂੰ ਮੈਂ ਦੱਸੂਗਾ ਵੀ ਕੀ ਕੁੱਟ ਹੁੰਦੀ।
ਕਰੀ ਆ ਬਦਮਾਸ਼ੀ। ਬਹਿ ਜਾ, ਬਹਿ ਜਾ ਆਰਾਮ ਨਾਲ।
ਸਮਝਾ ਦੀ।
ਕਰੀ ਆ ਬਦਮਾਸ਼ੀ।
ਹਲਦੀ ਚ ਦੁੱਧ ਪਾ ਲਿਆ, ਜਾਓ ਦੁੱਧ ਚ ਹਲਦੀ ਪਾ ਲਿਆ।
ਲਿਆਉਣੀ ਆ, ਜੀਭ ਵੀ ਨਹੀਂ ਸਾਥ ਦਿੰਦੀ ਗੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤੁਸੀਂ ਹੁਣੇ ਆ ਵੀਡੀਓ ਵੇਖੀ ਹੈ, ਇਹ ਸਾਨੂੰ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗੀ, ਤੇ ਵੱਧ ਤੋਂ ਵੱਧ ਰਾਜਵੀਰ ਬਾਜਵਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸਬਸਕ੍ਰਾਈਬ।
ਤੇ ਬਾਈ ਜੀ, ਇਸ ਵੀਡੀਓ ਦਾ ਅਗਲਾ ਪਾਰਟ ਜਲਦੀ ਪੇਸ਼ ਕਰਾਂਗੇ ਬਾਈ ਜੀ। ਧੰਨਵਾਦ।
ਧੰਨਵਾਦ।